Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ। ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸਤਿਗੁਰਾਂ ਦੇ ਪਾਸ ਵੱਖੋ ਵੱਖਰੇ ਮੱਤਾਂ ਵਾਲੇ ਪ੍ਰਸ਼ਨ ਕਰਿਆ ਕਰਦੇ ਸਨ। ਇੱਕ ਵਾਰ ਇੱਕ ਕਰਮਕਾਂਡੀ ਜੋਗੀ ਤਪੀਆ ਤੇ ਇੱਕ ਤੀਰਥ ਯਾਤਰੂ ਆਇਆ। ਇਹਨਾਂ ਸਾਰਿਆਂ ਨੇ ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕਰਕੇ ਉਪਦੇਸ਼ ਦੀ ਜਾਚਨਾ ਕੀਤੀ। ਤਦੋਂ ਸਤਿਗੁਰੂ ਜੀ ਨੇ ਇਹਨਾਂ ਨੂੰ ਸਿੱਖਿਆ ਦੇਣ ਲਈ ਇਹ ਪਾਵਨ ਸ਼ਬਦ ਉਚਾਰਨ ਕੀਤਾ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਹੇ ਭਾਈ, ਜੋ ਜੋਗੀ ਜੋਗ ਦੇ ਤਾਈਂ ਕਰਨ ਵਾਲਾ ਹੁੰਦਾ ਹੈ, ਉਹ ਜੋਗਵੈ ਜੋਗਾ ਅਭਿਆਸ ਕਰਦਾ ਹੈ। ਜੋ ਭੋਗੀ ਪਦਾਰਥਾਂ ਦੇ ਭੋਗਣ ਵਾਲਾ ਹੁੰਦਾ ਹੈ, ਉਹ ਅਨੇਕਾਂ ਤਰ੍ਹਾਂ ਦੇ ਪਦਾਰਥ ਹੀ ਖਾਂਦਾ ਰਹਿੰਦਾ ਹੈ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਹਾਏ। ਜੋ ਤਪੀਆ ਤਪ ਕਰਨ ਵਾਲਾ ਹੁੰਦਾ ਹੈ, ਉਹ ਸਦਾ ਤਪ ਹੀ ਕਰਦਾ ਰਹਿੰਦਾ ਹੈ ਅਤੇ ਜੋ ਤੀਰਥ ਯਾਤਰੂ ਹੈ, ਉਹ ਅਨੇਕਾਂ ਤੀਰਥਾਂ ਉੱਪਰ ਜਾ ਕੇ ਉੱਥੋਂ ਦੇ ਜਲ ਨਾਲ ਮਲ ਮਲ ਕੇ ਨਹਾਉਂਦਾ ਹੈ ਤੇ ਨਹਾਉਂਦਾ ਰਹਿੰਦਾ। ਇਉਂ ਇਹਨਾਂ ਸਭਨਾਂ ਦੀ ਆਪੋ ਆਪਣੇ ਸਾਧਨਾ ਕਰਮ ਕਾਂਡਾਂ ਵਿੱਚ ਪ੍ਰੀਤੀ ਹੈ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ ਰਹਾਉ। ਸਨਮੁਖ ਬੇਨਤੀ ਕਰਕੇ ਕਹਿੰਦੇ ਹਨ ਕਿ ਹੇ ਭਾਈ ਪਿਆਰੇ ਪ੍ਰਭੂ, ਅਸੀਂ ਤਾਂ ਤੇਰਾ ਸੱਦੜਾ ਜਸ ਸੁਣਦੇ ਸੁਣਨਾ ਚਾਹੁੰਦੇ ਹਾਂ। ਜੇਕਰ ਕੋਈ ਬਹਿ ਬੈਠ ਕੇ ਤੇਰੇ ਜਸ ਦਾ ਅਲਾਏ ਅਲਾਪਣ ਕਰੇ, ਵਾ ਜੇਕਰ ਕੋਈ ਗੁਰਮੁਖ ਵਾਸ਼ਨਾਵਾਂ ਵੱਲੋਂ ਚਿੱਤ ਨੂੰ ਸੰਤੋਖ ਦੇ ਸਹਿਤ ਬਹਿ ਇਸਤਿਤ ਕਰਕੇ ਉਚਾਰਨ ਕਰੇ ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜੈਸਾ ਬੀਜੈ ਸੋ ਲੁਣੇ, ਜੋ ਖੱਟੇ ਸੋ ਖਾਏ। ਹੇ ਭਾਈ, ਜਿਹੋ ਜਿਹਾ ਵੀ ਕਰਮਾਂ ਰੂਪੀ ਬੀਜ ਜੀਵ ਬੀਜਦਾ ਹੈ, ਉਹੋ ਜਿਹਾ ਹੀ ਲੁਣੇ ਵੱਢੇਗਾ ਤੇ ਵੱਢਦਾ ਹੈ। ਜੋ ਜਿਹੜਾ ਕੁਝ ਖੱਟੇ ਖੱਟਣਾ ਕੀਤਾ, ਉਹੋ ਜਿਹਾ ਫਲ ਖਾਣਾ ਕਰੇਗਾ ਕਰਦਾ ਹੈ। ਅਥਵਾ ਜੋ ਪਹਿਲਾਂ ਕਰਮਾਂ ਦਾ ਬੀਜ ਬੀਜਿਆ ਸੀ, ਉਹੋ ਹੀ ਹੁਣ ਵੱਢਿਆ ਹੈ ਤੇ ਜੋ ਹੁਣ ਖੱਟੇਗਾ, ਉਹੋ ਹੀ ਅੱਗੇ ਨੂੰ ਖਾਵੇਗਾ। ਅੱਗੇ ਪੁੱਛ ਨਾ ਹੋਵਈ, ਜੇ ਸਣ ਨੀਸਾਣੈ ਜਾਏ। ਪਰ ਜੋ ਪੁਰਖ ਨਾਮ ਰੂਪੀ ਵਾ ਸਰੂਪ ਦੀ ਸਾਖਿਆਤ ਅਤਤਾ ਰੂਪੀ ਨਿਸ਼ਾਣੈ ਪਰਵਾਨੇ ਦੇ ਸਹਿਤ ਜਾਵੇਗਾ, ਉਸ ਕੋਲੋਂ ਅੱਗੇ ਪਰਲੋਕ ਵਿੱਚ ਜਮਦੂਤਾਂ ਚਿੱਤਰਗੁਪਤ ਦੁਆਰਾ ਕਰਮਾਂ ਧਰਮਾਂ ਦੇ ਹਿਸਾਬ ਕਿਤਾਬ ਦੀ ਕੋਈ ਪੁੱਛ ਗਿੱਛ ਨਹੀਂ ਹੋਵੇਗੀ। ਤੈਸੋ ਜੈਸਾ ਕਾਢੀਐ, ਜੈਸੀ ਕਾਰ ਕਮਾਏ।
ਜਿਹੋ ਜਿਹੀ ਕੋਈ ਕਾਰ ਕਮਾਉਂਦਾ ਹੈ, ਉਹੋ ਜਿਹਾ ਹੀ ਜੀਵ ਕਾਢੀਐ ਕਿਹਾ ਜਾਂਦਾ। ਜੋ ਦਮ ਚਿਤ ਨ ਆਵਈ ਸੋ ਦਮ ਬਿਰਥਾ ਜਾਏ। ਜਿਹੜੇ ਦਮ ਸਵਾਸ ਵਿੱਚ ਪਰਮੇਸ਼ਰ ਜਾਂ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਆਉਂਦਾ, ਉਹ ਦਮ ਸਵਾਸ ਨਿਸਫਲ ਹੀ ਚਲਿਆ ਜਾਂਦਾ, ਵਿਅਰਥ ਹੀ ਚਲਿਆ ਜਾਂਦਾ ਹੈ। ਇਹੋ ਤਨ ਵੇਚੀ ਬੈ ਕਰੀ ਜੇ ਕੋ ਲਏ ਵਿਕਾਏ। ਜੇਕਰ ਕੋਈ ਸੰਤ ਭਗਤ ਮੈਨੂੰ ਵਿਕਦੇ ਨੂੰ ਲੈ ਲਵੇ ਤਾਂ ਮੈਂ ਆਪਣਾ ਤਨ ਸਰੀਰ ਬੈ ਕਰ ਦੇਵਾਂ, ਬੈ ਕਰਨਾ ਦਾ ਮੁੱਲ ਦੇ ਦੇਵਾਂ, ਵੇਚ ਦੇਵਾਂ, ਭਾਵ ਤਨ ਮਨ ਧਨ ਦੇ ਕੇ ਨਾਮੀ ਦਾ ਨਾਮ ਪ੍ਰਾਪਤ ਕਰ ਲਵਾਂ। ਨਾਨਕ ਕੰਮ ਨ ਆਵਈ ਜਿਤ ਤਨ ਨਾਹੀ ਸੱਚਾ ਨਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਸਰੀਰ ਕਿਸੇ ਵੀ ਕੰਮ ਨਹੀਂ ਆਉਂਦਾ ਜਿਸ ਤਨ ਸਰੀਰ ਵਿੱਚ ਪਰਮੇਸ਼ਰ ਦਾ ਸੱਚਾ ਨਾਮ ਨਹੀਂ ਹੈ। ਸੂਹੀ ਮਹੱਲਾ ਪਹਿਲਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਸੇ ਜੋਗੀ ਜਾਂ ਸਿੱਧਾਂ ਨੇ ਸਤਿਗੁਰਾਂ ਪਾਸ ਆ ਕੇ ਕਿਹਾ ਕਿ ਤੁਸੀਂ ਵੀ ਜੋਗ ਧਾਰਨ ਕਰ ਲਵੋ। ਤਦੋਂ ਸਤਿਗੁਰੂ ਜੀ ਨੇ ਉਹਨਾਂ ਦੇ ਬਾਹਰਲੇ ਚਿੰਨ੍ਹ ਧਾਰੇ ਹੋਇਆਂ ਦਾ ਖੰਡਨ ਕਰਕੇ ਅੰਤਰੀਵੀ ਜੋਗ ਬਾਰੇ ਦੱਸਦੇ ਹੋਏ ਸੂਹੀ ਰਾਗ ਦੇ ਅੰਦਰ ਸੱਤਵੇਂ ਘਰ ਸੁਰਤਾਲ ਵਿੱਚ ਇਹ ਸ਼ਬਦ ਉਚਾਰਨ ਕੀਤਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਜੋਗ ਨ ਖਿੰਥਾ ਜੋਗ ਨ ਡੰਡੈ ਜੋਗ ਨ ਭਸਮ ਚੜਾਈਐ। ਹੇ ਸਿੱਧੋ, ਕੇਵਲ ਖਿੰਥਾ ਗੋਦੜੀ ਪਹਿਰਨਾ ਹੀ ਜੋਗ ਨਹੀਂ ਹੈ, ਡੰਡੈ ਡੰਡਾ ਹੱਥ ਵਿੱਚ ਫੜਨਾ ਵੀ ਜੋਗ ਨਹੀਂ ਹੈ ਅਤੇ ਨਾ ਹੀ ਸਰੀਰ ਉੱਪਰ ਭਸਮ ਸੁਆਹ ਚੜਾਉਣਾ, ਸੁਆਹ ਮਲਣਾ ਜੋਗ ਹੈ। ਜੋਗ ਨ ਮੁੰਦੀ ਮੂੰਡ ਮੁਡਾਇਐ ਜੋਗ ਨ ਸਿੰਗੀ ਵਾਈਐ। ਕੰਨਾਂ ਵਿੱਚ ਮੁੰਦੀ ਮੁੰਦਰਾਂ ਪਾਉਣਾ ਅਤੇ ਮੂੰਡ ਸਿਰ ਮੁਨਾ ਲੈਣਾ ਵੀ ਜੋਗ ਨਹੀਂ ਅਤੇ ਨਾ ਹੀ ਸਿੰਗੀ ਤੁਰੀ ਵਾਈਐ ਵਜਾਉਣ ਕਰਕੇ ਜੋਗ ਦੀ ਪ੍ਰਾਪਤੀ ਹੁੰਦੀ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਜੋਗ ਕਿਵੇਂ ਪ੍ਰਾਪਤ ਹੁੰਦਾ ਹੈ? ਗੁਰੂ ਪਾਤਸ਼ਾਹ ਉੱਤਰ ਦਿੰਦੇ ਆ, ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਜੇ ਅੰਜਨ ਮਾਇਆ ਦੇ ਮਹਿ ਵਿੱਚ ਰਹਿੰਦੇ ਹੋਏ ਵੀ ਨਿਰੰਜਨ ਮਾਇਆ ਦੀ ਕਾਲਕ ਤੋਂ ਨਿਰਲੇਪ ਰਹਿਣਾ ਕਰੀਏ ਵਾ ਨਿਰੰਜਨ ਸੁੱਧ ਸਰੂਪ ਪਰਮੇਸ਼ਰ ਨੂੰ ਧਿਆਉਂਦੇ ਰਹੀਏ, ਤਾਂ ਇਵ ਇਸ ਪ੍ਰਕਾਰ ਨਾਲ ਪਰਮੇਸ਼ਰ ਵਿੱਚ ਜੁੜਨ ਰੂਪ ਜੋਗ ਦੀ ਜੁਗਤੀ ਨੂੰ ਪ੍ਰਾਪਤ ਕਰ ਲਈਦਾ ਹੈ ਵਾ ਜੋਗ ਵਿੱਚ ਜੁਗਤ ਜੁੜਨਾ ਪਾਈਦਾ ਹੈ। ਗੱਲੀਂ ਜੋਗ ਨ ਹੋਈ। ਹੇ ਤੇ ਸਿੱਧੋ, ਐਵੇਂ ਵਿਅਰਥ ਦੀਆਂ ਗੱਲੀਂ ਗੱਲਾਂ ਬਾਤਾਂ ਨਾਲ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ। ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਈ ਰਹਾਉ।
ਜੋ ਏਕ ਇੱਕ ਬ੍ਰਹਮ ਦ੍ਰਿਸ਼ਟ ਦ੍ਰਿਸ਼ਟੀ ਕਰਕੇ ਸਾਰਿਆਂ ਵਿੱਚ ਬ੍ਰਹਮ ਦੀ ਹੀ ਜੋਤ ਨੂੰ ਸਮਸਰ ਬਰਾਬਰ ਜਾਣਦਾ ਹੈ, ਭਾਵ ਸਾਰੇ ਉਸ ਪਰਮੇਸ਼ਰ ਦੀ ਹੀ ਜੋਤ ਆਈ ਹੋਈ ਵਿਆਪਕ ਸਮਝਦਾ, ਉਹੀ ਪਰਮੇਸ਼ਰ ਵਿੱਚ ਜੁੜਿਆ ਹੋਇਆ ਅਸਲ ਜੋਗੀ ਆਖੀਦਾ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਹੇ ਸਿੱਧੋ, ਘਰਾਂ ਨੂੰ ਛੱਡ ਕੇ ਬਾਹਰ ਜੰਗਲਾਂ ਤੇ ਮੜੀ ਮੜੀਆਂ ਮਸਾਣੀ ਮਸਾਣਾ ਭਾਵ ਸ਼ਮਸ਼ਾਨ ਭੂਮੀ ਵਿੱਚ ਰਹਿਣ ਨਾਲ ਵੀ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ ਅਤੇ ਨਾ ਹੀ ਬਾਹਰੋਂ ਤਾੜੀ ਸਮਾਧੀ ਲਾਉਣ ਨਾਲ ਅੱਖਾਂ ਬੰਦ ਕਰਕੇ ਬੈਠਣ ਵਿੱਚ ਜੋਗ ਹੈ। ਜੋਗ ਨ ਦੇਸ ਦਸੰਤਰ ਭਵਿਐ, ਜੋਗ ਨ ਤੀਰਥ ਨਾਈਐ। ਦੇਸ ਦਸੰਤਰਾਂ ਦੇਸ਼ਾਂ ਵਿਦੇਸ਼ਾਂ ਵਿੱਚ ਭਵਿਆ ਭਰਮਣ ਵਿੱਚ ਵੀ ਜੋਗ ਦੀ ਪ੍ਰਾਪਤੀ ਨਹੀਂ ਹੈ ਅਤੇ ਨਾ ਹੀ ਤੀਰਥਾਂ ਉੱਪਰ ਜਾ ਕੇ ਨਹਾਉਣ ਕਰਕੇ ਜੋਗ ਦੀ ਪ੍ਰਾਪਤੀ ਹੁੰਦੀ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਹੇ ਸਿੱਧੋ, ਜੇਕਰ ਅੰਜਨ ਮਾਇਆ ਦੇ ਵਿੱਚ ਰਹਿੰਦੇ ਭਾਵ ਗ੍ਰਸਤ ਵਿੱਚ ਰਹਿੰਦਿਆਂ ਹੀ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਰਹਿਣਾ ਕਰੀਏ, ਭਾਵ ਗ੍ਰਸਤ ਦੇ ਬੰਧਨਾਂ ਵਿੱਚ ਨਾ ਫਸੀਏ ਵਾ ਨਿਰੰਜਨ ਸ਼ੁੱਧ ਸਰੂਪ ਪਰਮੇਸ਼ਰ ਵਿੱਚ ਜੁੜੇ ਰਹੀਏ, ਤਾਂ ਇਹ ਇਸ ਪ੍ਰਕਾਰ ਪਰਮੇਸ਼ਰ ਵਿੱਚ ਜੁੜਨ ਰੂਪ ਜੋਗ ਦੀ ਜੁਗਤੀ ਨੂੰ ਪ੍ਰਾਪਤ ਕਰੀਦਾ ਹੈ। ਵਾ ਜੋੜਨ ਜੋਗ ਜੋ ਬ੍ਰਹਮ ਹੈ, ਉਸ ਵਿੱਚ ਆਤਮਨੀ ਪਰਮਾਤਮਨੀ ਜੁੰਜਤੀ ਸਾ ਜੋਗਾ ਰੂਪ ਜੁਗਤੀ ਪਾਈਦੀ ਹੈ। ਸਤਿਗੁਰ ਭੇਟੈ ਤਾ ਸਹਸਾ ਤੂਟੈ ਧਾਵਤ ਵਰਜ ਰਹਾਈਐ। ਜੇਕਰ ਸਤਿਗੁਰੂ ਸਾਹਿਬ ਜੀ ਭੇਟੈ ਮਿਲ ਪੈਣ ਤਾਂ ਪ੍ਰਮਾਣ ਪ੍ਰਮੇਗਤ ਆਦਿ ਸੰਸਾ ਟੁੱਟ ਜਾਂਦਾ ਹੈ ਅਤੇ ਵਿਸ਼ਿਆਂ ਵੱਲ ਧਾਵਤ ਦੌੜਦਾ ਹੋਇਆ ਮਨ ਦੇ ਇੰਦਰੇ ਸਮਦਮ ਸਾਧਨਾ ਨਾਲ ਵਰਜ ਰੋਕ ਰਖੀਦੇ ਹਨ। ਨਿਚਹਰ ਨਿਚਹਰ ਚਰਹਿ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਫਿਰ ਸ਼ਾਂਤੀ ਵਾਲੀ ਅਜਪਾ ਜਾਪ ਰੂਪੀ ਧੁਨੀ ਲੱਗ ਜਾਂਦੀ ਹੈ ਅਤੇ ਬ੍ਰਹਮਾਨੰਦ ਰੂਪੀ ਅੰਮ੍ਰਿਤ ਦਾ ਨਿਝਰ ਝਰਨਾ ਅੰਦਰੋਂ ਝਰਨ ਲੱਗ ਜਾਂਦਾ। ਇਉਂ ਹਿਰਦੇ ਰੂਪੀ ਘਰ ਦੇ ਵਿੱਚੋਂ ਹੀ ਪ੍ਰੇਮ ਦਾ ਪਰਚਾ ਪਾ ਲਈਦਾ ਹੈ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਹੇ ਸਿੱਧੋ, ਜੇਕਰ ਅੰਜਨ ਮਾਇਆ ਦੇ ਮਾਹੇ ਵਿੱਚ ਰਹਿੰਦੇ ਹੋਏ ਵੀ ਨਿਰੰਜਨ ਮਾਇਆ ਦੀ ਮੈਲ ਤੋਂ ਨਿਰਲੇਪ ਰਹਿਣਾ ਕਰੀਏ ਵਾ ਨਿਰੰਜਨ ਸ਼ੁੱਧ ਸਰੂਪ ਵਿੱਚ ਜੁੜੇ ਰਹੀਏ, ਤਾਂ ਇਵ ਇਸ ਪ੍ਰਕਾਰ ਜੁੜਨੇ ਜੋਗ ਪਰਮੇਸ਼ਰ ਦੇ ਵਿੱਚ ਜੁੜਨ ਰੂਪ ਜੋਗ ਦੀ ਜੁਗਤ ਵਿਧੀ ਪਾ ਲਈਦੀ ਹੈ। ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਜੀਵਤ ਭਾਵ ਵੱਲੋਂ ਮਰ ਕੇ ਰਹਿਣਾ ਹੈ, ਅਜਿਹਾ ਹੀ ਪਰਮੇਸ਼ਰ ਵਿੱਚ ਜੁੜਨ ਰੂਪੀ ਜੋਗ ਕਮਾਉਣਾ ਕਰੀਏ।
ਵਾਜੇ ਬਾਝੋ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ। ਵਾਜੇ ਵਜਾਉਣ ਤੋਂ ਬਾਝੋਂ ਬਿਨਾਂ ਹੀ ਸਿੰਘੀ ਵਾਜੈ ਵੱਜਦੀ ਰਹੇ, ਭਾਵ ਬਾਹਰਲੇ ਸੰਖ ਘੜਿਆਲ ਜਾਂ ਸਿੰਗੀ ਨੂੰ ਵਜਾਉਣ ਤੋਂ ਬਿਨਾਂ ਜੋ ਇੱਕ ਰਸ ਬ੍ਰਹਮਾਕਾਰ ਬਿਰਤੀ ਹੋ ਕੇ ਲਿਵ ਲੱਗਣੀ ਹੈ, ਇਹੋ ਹੀ ਸਿੰਗੀ ਵੱਜਣ ਲੱਗ ਜਾਵੇ, ਤਦ ਨਿਰਭਉ ਭੈ ਤੋਂ ਰਹਿਤ ਸਰੂਪ ਦੀ ਪਦਵੀ ਪ੍ਰਾਪਤ ਕਰੀਦੀ ਹੈ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਇਸ ਪ੍ਰਕਾਰ ਜੇਕਰ ਅੰਜਨ ਮਾਇਆ ਦੇ ਮਹਿ ਵਿੱਚ ਰਹਿੰਦੇ ਹੋਇਆਂ ਵੀ ਨਿਰੰਜਨ ਮਾਇਆ ਦੀ ਕਾਲਖ ਤੋਂ ਨਿਰਲੇਪ ਰਹਿਣਾ ਕਰੀਏ ਵਾ ਨਿਰੰਜਨ ਸ਼ੁੱਧ ਸਰੂਪ ਬ੍ਰਹਮ ਵਿੱਚ ਜੁੜੇ ਰਹੀਏ, ਤਦ ਹੀ ਪਰਮੇਸ਼ਰ ਵਿੱਚ ਜੁੜਨ ਰੂਪੀ ਜੋਗ ਦੀ ਜੁਗਤੀ ਵਿਧੀ ਨੂੰ ਪ੍ਰਾਪਤ ਕਰ ਲਈਦਾ ਹੈ। ਸੂਹੀ ਮਹੱਲਾ ਪਹਿਲਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਆਪ ਜਗਿਆਸੂ ਮੁਖ ਦੁਆਰਾ ਪ੍ਰਸ਼ਨ ਕਰਦੇ ਹਨ, ਫਿਰ ਆਪ ਹੀ ਉੱਤਰ ਦਿੰਦੇ ਹੋਏ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਕੇ ਸਰਬ ਸਾਂਝਾ ਉਪਦੇਸ਼ ਬਖਸ਼ਦੇ ਹਨ। ਕੌਣ ਤਰਾਜੀ ਕਵਣ ਤੁਲਾ ਤੇਰਾ ਕਵਣ ਸਰਾਫ ਬੁਲਾਵਾ। ਹੇ ਮਹਾਰਾਜ, ਤੇਰੇ ਤੋਲਣ ਭਾਵ ਪ੍ਰਾਪਤ ਕਰਨ ਲਈ ਕਿਹੜੀ ਤਰਾਜੀ ਤਕੜੀ ਹੈ, ਕਵਣ ਕਿਹੜਾ ਤੁਲਾ ਵਟਾ ਹੈ ਅਤੇ ਤੇਰਾ ਪਰਖਣ ਵਾਸਤੇ ਕਿਹੜਾ ਸਰਾਫ ਪਾਰਖੂ ਬੁਲਾਵਾ ਬੁਲਾਉਣਾ ਕਰਾਂ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਕੌਣ ਕਿਹੜਾ ਗੁਰੂ ਹੈ ਅਤੇ ਕਿਸ ਦੇ ਪਹਿ ਪਾਸੋਂ ਸਿੱਖਿਆ ਲੇਵਾ ਲੈਣਾ ਕਰਾਂ, ਵਾ ਕੌਣ ਕਿਹੜੇ ਗੁਰੂ ਦੇ ਪਹਿ ਪਾਸੋਂ ਸਿੱਖਿਆ ਲੈਣਾ ਕਰਾਂ ਅਤੇ ਕਿਸ ਦੇ ਪਹਿ ਪਾਸੋਂ ਤੇਰੇ ਸਰੂਪ ਦੀ ਪ੍ਰਾਪਤੀ ਦਾ ਮੁੱਲ ਕਰਾਵਾਂ ਕਰਾਉਣਾ ਕਰਾਂ। ਮੇਰੇ ਲਾਲ ਜੀਉ ਤੇਰਾ ਅੰਤ ਨ ਜਾਣਾ। ਸੋ ਅੱਗੇ ਇਹੋ ਪਾਵਨ ਸ਼ਬਦ ਸੱਤ ਸੌ ਇਕੱਤੀ ਅੰਗ ਤੇ ਕਿਰਪਾ ਕਰ ਰਹੇ ਆ। ਹੇ ਮੇਰੇ ਲਾਲ ਪਿਆਰੇ ਪਰਮੇਸ਼ਰ ਜੀਓ, ਤੇਰਾ ਕਿਸੇ ਵੀ ਆਰ ਪਾਰ ਕਰਕੇ ਅੰਤ ਅਖੀਰ ਬੰਨਾ ਨਹੀਂ ਜਾਣਿਆ ਜਾ ਸਕਦਾ। ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ ਰਹਾਉ। ਹੇ ਪਰਮੇਸ਼ਰ, ਤੂੰ ਜਲ ਤਰਲ ਥਾਵਾਂ ਵਿੱਚ, ਥਲ ਖੁਸ਼ਕ ਥਾਵਾਂ ਦੇ ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਭਰਪੁਰ ਕਹੀਏ ਵਿਆਪਕ ਤੇ ਲੀਣਾ ਲੀਨ ਹੋ ਰਿਹਾ। ਵਾ ਜਲ ਦੀ ਨਿਆਈ ਪ੍ਰੇਮੀਆਂ ਵਿੱਚ, ਥਲ ਦੀ ਨਿਆਈ ਖੁਸ਼ਕ ਹਿਰਦੇ ਵਾਲੇ ਕਨਿਸ਼ਟ ਪੁਰਸ਼ਾਂ ਵਿੱਚ, ਮਹੀ ਪ੍ਰਿਥਵੀ ਦੀ ਨਿਆਈ ਬੁੱਧੀਵਾਨ ਪੁਰਸ਼ਾਂ ਤੇ ਅਲ ਆਕਾਸ਼ ਦੀ ਨਿਆਈ ਸ਼ੁੱਧ ਚਿੱਤ ਵਾਲਿਆਂ ਦੇ ਅੰਦਰ ਵਿਆਪਕ ਹੋ ਕੇ ਲੀਣਾ ਅਸਥੂਲ ਜੜ ਚੇਤਨ ਆਦਿ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਅੱਗੇ ਉਪਰੋਕਤ ਆਏ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੋਏ ਫਰਮਾਉਂਦੇ ਹਨ। ਮਨ ਤਾਰਾਜੀ ਚਿਤ ਤੁਲਾ ਤੇਰੀ ਸੇਵ ਸਰਾਫ ਕਮਾਵਾ।
ਜੋ ਮਨ ਨੇ ਸੰਕਲਪਾਂ ਵਿਕਲਪਾਂ ਤੋਂ ਰਹਿਤ ਸ਼ੁੱਧ ਹੋ ਕੇ ਮੰਨਣ ਕਰਨਾ ਹੈ, ਇਹੋ ਹੀ ਤੱਕੜੀ ਹੈ। ਜੋ ਚਿੱਤ ਨੇ ਚਿਤਵਨੀਆਂ ਤੋਂ ਰਹਿਤ ਹੋ ਕੇ ਚਿੰਤਨ ਕਰਨਾ ਹੈ, ਇਹ ਤੁਲਾ ਵੱਟੇ ਹਨ। ਹੇ ਵਾਹਿਗੁਰੂ, ਜਿਹੜੀ ਤੇਰੀ ਭਗਤੀ ਰੂਪ ਸੇਵ ਟਹਿਲ ਕਮਾਉਣੀ ਹੈ, ਇਹੋ ਹੀ ਸਰਾਫ ਪਾਰਖੂ ਹੈ। ਭਾਵ ਸੇਵਾ ਦੁਆਰਾ ਚਿੱਤ ਸ਼ੁੱਧ ਹੋ ਜਾਂਦਾ ਹੈ ਅਤੇ ਤੂੰ ਜੋ ਇਹ ਜਾਣਨਾ ਹੈ ਕਿ ਇਹ ਹੁਣ ਮੇਰੇ ਵਿੱਚ ਅਭੇਦ ਹੋਣ ਯੋਗ ਹੈ, ਇਉਂ ਬਾਰਾਂ ਵੰਨੀ ਦੇ ਸੋਨੇ ਦੀ ਨਿਆਈ ਸ਼ੁੱਧ ਚਿੱਤ ਨੂੰ ਪਰਖਣਾ ਕਰਦਾ ਹੈ। ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਬਿਧ ਚਿਤ ਰਹਾਵਾ। ਫਿਰ ਜੋ ਤੋਲੀ ਤੋਲ ਭਾਵ ਵਿਚਾਰ ਕੇ ਇਹ ਦੱਸ ਦੇਵੇ ਕਿ ਸੋ ਉਹ ਸਹੁ ਪਤੀ ਪਰਮੇਸ਼ਰ ਘਟ ਹਿਰਦੇ ਦੇ ਭੀਤਰ ਵਿੱਚ ਹੀ ਵਸਿਆ ਹੋਇਆ ਹੈ, ਉਸੇ ਗੁਰੂ ਪਾਸੋਂ ਸਿੱਖਿਆ ਲੈਣਾ ਕਰੀਏ ਅਤੇ ਇਹ ਜਾਣ ਕਰਕੇ ਆਪਣੇ ਅੰਦਰ ਆਤਮਾ ਪਰਮਾਤਮਾ ਦੀ ਏਕਤਾ ਦੀ ਗੁਰਾਂ ਦੁਆਰਾ ਆਪ ਵਿਚਾਰ ਕਰੇ। ਇਸ ਬਿਧ ਤਰੀਕੇ ਨਾਲ ਜੋ ਚਿੱਤ ਨੇ ਸਰੂਪ ਵਿੱਚ ਸਥਿਤ ਹੋ ਕੇ ਰਹਾਵਾ ਰਹਿਣਾ ਹੈ, ਵਾ ਇਸ ਤਰੀਕੇ ਨਾਲ ਚਿੱਤ ਨੂੰ ਬ੍ਰਹਮ ਦੇ ਚਿੰਤਨ ਵਿੱਚ ਰੱਖਣਾ ਕਰੀਏ। ਇਹੋ ਹੀ ਗੁਰਾਂ ਪਾਸੋਂ ਮੁੱਲ ਕਰਾਉਣਾ ਹੈ। ਹੁਣ ਅੱਗੇ ਸਾਰ ਦ੍ਰਿਸ਼ਟੀ ਦੁਆਰਾ ਉਪਦੇਸ਼ ਕਥਨ ਕਰਦੇ ਹਨ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਪਰਮੇਸ਼ਰ ਆਪ ਹੀ ਪ੍ਰੇਮ ਰੂਪੀ ਕੰਡਾ ਤਰਾਜੂ ਦਾ ਕੰਟਕ ਜਾਂ ਛੋਟੀ ਤੱਕੜੀ ਰੂਪ ਹੈ। ਆਪ ਹੀ ਵਿਚਾਰ ਰੂਪ ਤਰਾਜੀ ਤੱਕੜੀ ਹੈ ਵਾ ਆਪ ਹੀ ਵਿਚਾਰ ਰੂਪ ਤੋਲ ਵੱਟਾ ਹੈ। ਆਪ ਹੀ ਭਗਤੀ ਰੂਪੀ ਤਰਾਜੀ, ਆਪ ਹੀ ਤੋਲਣ ਹਾਰਾ ਤੋਲਣ ਵਾਲਾ ਗੁਰੂ ਰੂਪ ਹੈ ਵਾ ਆਪ ਹੀ ਸਿੱਖ ਦਾ ਤਨ ਮਨ ਧਨ ਲੈ ਕੇ ਸਰੂਪ ਦੀ ਵਿਚਾਰ ਕਰਾਉਣ ਵਾਲਾ ਗੁਰੂ ਰੂਪ ਹੈ। ਭਾਵ ਸਰਬ ਰੂਪ ਆਪ ਹੀ ਹੈ। ਆਪੇ ਦੇਖੈ ਆਪੇ ਬੂਝੈ ਆਪੇ ਹੈ ਵਣਜਾਰਾ। ਆਪ ਹੀ ਤਤਬੇਤਾ ਰੂਪ ਹੋ ਕੇ ਆਪਣੇ ਸਰੂਪ ਨੂੰ ਦੇਖਣ ਵਾਲਾ ਹੈ। ਆਪ ਹੀ ਸਿੱਖ ਰੂਪ ਹੋ ਕੇ ਆਪਣੇ ਸਰੂਪ ਬਾਰੇ ਬੂਝੈ ਪੁੱਛਣ ਵਾਲਾ ਹੈ। ਵਾ ਆਪ ਹੀ ਸਰਗੁਣ ਸਰੂਪ ਵਿੱਚ ਕਿਰਪਾ ਦ੍ਰਿਸ਼ਟੀ ਨਾਲ ਦੇਖਦਾ ਹੈ ਵਾ ਈਸ਼ਰ ਰੂਪ ਵਿੱਚ ਕਰਮਾਂ ਨੂੰ ਦੇਖਦਾ ਹੈ। ਆਪ ਹੀ ਜੀਵਾਂ ਨੂੰ ਫਲ ਦੇਣ ਦੇਣਾ ਬੂਝੈ ਬੁੱਝਦਾ ਹੈ। ਆਪ ਹੀ ਜਗਿਆਸੂ ਰੂਪ ਹੋ ਕੇ ਆਪਣੇ ਸਰੂਪ ਦਾ ਵਣਜਾਰਾ ਵਣਜ ਕਰਨ ਵਾਲਾ ਹੈ। ਅੱਗੇ ਬੇਨਤੀ ਕਰਨ ਦਾ ਹੁਣ ਢੰਗ ਦੱਸ ਰਹੇ ਆ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਹੇ ਵਾਹਿਗੁਰੂ, ਮੈਂ ਅਪਰੋਖ ਪਰੋਖ ਤੇ ਅਪਰੋਖ ਵਿਵੇਕ ਵਿਰਾਗ ਰੂਪੀ ਨੇਤਰਾਂ ਅੱਖਾਂ ਤੋਂ ਹੀਣਾ ਹੋਣ ਕਾਰਨ ਅੰਨਾ ਅਗਿਆਨੀ ਪੁਰਖ ਕਾਮਾਂ ਦਿਕਾਂ ਦੀ ਸੰਗਤ ਕਰਕੇ ਨੀਚ ਹਾਂ।
ਵਾ ਨੀਚ ਨੀਵੀਂ ਜਾਤੀ ਵਾਲਾ ਹਾਂ ਅਤੇ ਸਰੂਪ ਦੇਸ਼ ਨੂੰ ਛੱਡ ਕੇ ਜੂਨਾਂ ਰੂਪੀ ਪਰਾਏ ਦੇਸ਼ਾਂ ਦਾ ਵਾਸੀ ਹੋ ਰਿਹਾ, ਅਥਵਾ ਇਹ ਸਰੀਰ ਅੰਨਾ ਭਾਵ ਸਵੈ ਸੱਤਾਹੀਣ ਹੈ, ਆਪਣੇ ਆਪ ਕੁਝ ਨਹੀਂ ਕਰ ਸਕਦਾ, ਕੇਵਲ ਚੇਤਨ ਦੇ ਪ੍ਰਕਾਸ਼ ਕਰਕੇ ਹੀ ਪ੍ਰਕਾਸ਼ਦਾ ਹੈ। ਫਿਰ ਇਹ ਮਾਇਆ ਤੋਂ ਨੀਚ ਨੀਵੇਂ ਤੱਤਾਂ ਆਦਿ ਵਾ ਪਿਤਾ ਦੇ ਬਿੰਦ ਤੇ ਮਾਤਾ ਦੇ ਰਕਤ ਤੋਂ ਜਾਤ ਉਤਪਤ ਹੋਇਆ ਹੈ ਅਤੇ ਅਨਾਤਮਾ ਦੇਸ਼ ਵਿੱਚ ਵਿਚਰਨ ਵਾਲਾ ਪਰਦੇਸੀ ਹੈ। ਸਾਡਾ ਮਨ ਵੀ ਖਿਨ ਵਿੱਚ ਪਦਾਰਥਾਂ ਦੀ ਪ੍ਰਾਪਤੀ ਲਈ ਆਉਂਦਾ ਹੈ ਤੇ ਤਿਲ ਭਾਵ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਸੰਕਲਪਾਂ ਵਿਕਲਪਾਂ ਵਿੱਚ ਚਲਿਆ ਜਾਂਦਾ ਹੈ। ਤਾ ਕੀ ਸੰਗਤ ਨਾਨਕ ਰਹਿਦਾ ਕਿਉ ਕਰ ਮੂੜਾ ਪਾਵੈ। ਸਤਿਗੁਰੂ ਸਾਹਿਬ ਜੀ ਬੇਨਤੀ ਕਰਨ ਦੀ ਜਾਚ ਦੱਸਦੇ ਹੋਏ ਫਰਮਾਉਂਦੇ ਹਨ ਕਿ ਤਾ ਤਿਸ ਸਰੀਰ ਮਨ ਦੀ ਸੰਗਤ ਵਿੱਚ ਮੈਂ ਵਾ ਇਹ ਜੀਵ ਰਹਿੰਦਾ ਹੈ, ਫਿਰ ਕਿਵੇਂ ਕਰਕੇ ਮੂੜਾ ਮੂਰਖ ਤੇਰੇ ਸਰੂਪ ਨੂੰ ਪਾ ਸਕਦਾ, ਭਾਵ ਨਹੀਂ ਪਾ ਸਕਦਾ। ਇਸ ਲਈ ਹੇ ਪਰਮਾਤਮਾ ਵਾਹਿਗੁਰੂ, ਤੂੰ ਆਪ ਹੀ ਸਾਡੇ ਮਨ ਦੇ ਮੰਦੇ ਸੁਭਾਅ ਨੂੰ ਮਾਰ ਦੇ, ਦੇਹ ਦਾ ਅਧਿਆਸ ਮੇਟ ਕੇ ਅਤੇ ਬਿਰਤੀ ਨੂੰ ਬ੍ਰਹਮਾਕਾਰ ਕਰਕੇ ਆਪਣੇ ਨਾਲ ਮੇਲਣਾ ਕਰ। ਸੋ ਨੋਟ ਹੈ ਕਿ ਇੱਥੋਂ ਤੱਕ ਪਹਿਲੇ ਸਤਿਗੁਰਾਂ ਦੇ ਜੋ ਸੱਤਵੇਂ ਘਰ ਸੁਰਤਾਲ ਵਿੱਚ ਦੋ ਸ਼ਬਦ ਤੇ ਕੁੱਲ ਨੌ ਸ਼ਬਦ ਆਏ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।